ਅੰਮ੍ਰਿਤਾ ਸਿੰਘ ਚੋਪੜਾ, welcome ਜੀ ਅੰਮ੍ਰਿਤਾ ਸਿੰਘ ਚੋਪੜਾ ਜੀ। ਤੁਸੀਂ ਪਹਿਲੀ ਵਾਰੀ ਸਾਡੇ ਲਾਈਵ 'ਚ ਆਏ ਹੋ ਜੀ, ਹੈ ਨਾ ਜੀ? ਹੋਰ ਸੁਣਾਓ, ਸਤਿ ਸ੍ਰੀ ਅਕਾਲ। ਕਿੱਥੋਂ ਬਿਲੋਂਗ ਕਰਦੇ ਹੋ? ਮੈਂ ਨਾਮ ਹੀ ਪਹਿਲੀ ਵਾਰੀ ਪੜ੍ਹਿਆ ਇੱਦਾਂ ਦਾ ਤੁਹਾਡਾ। ਬਿਸਟੂ ਮੈਂ ਨਹੀਂ ਬੇਟਾ ਸਕਤੀ ਸੋ ਹੈ ਉਹ तो। ਓਕੇ ਓਕੇ, don't worry, ਕੋਈ ਚੱਕਰ ਨਹੀਂ ਜੀ ਮਹਾਰਾਜ। ਮੇਰਾ ਵੈਸੇ ਹੀ ਤੁਹਾਡੇ ਨਾਲ ਪੁੱਛ ਲਿਆ ਵੀ ਕਿੱਥੋਂ ਬਿਲੋਂਗ ਕਰਦੇ ਹੋ, ਕੋਈ ਚੱਕਰ ਨਹੀਂ। ਹੋਰ ਸੁਣਾਓ, ਠੀਕ ਠਾਕ ਹੋ?
ਵੈਸੇ ਮੇਰਾ ਸੁਭਾਅ ਹੀ ਹੈ, ਮੈਂ ਤਾਂ ਹਰ ਇੱਕ ਨੂੰ ਕਹਿ ਦਿੰਦਾ ਵੀ ਤੁਸੀਂ, ਕਿਉਂਕਿ ਮੇਰੇ ਨਾਲ ਬਹੁਤ ਸਾਰੇ ਆਪਾਂ ਬਹੁਤ ਵਧੀਆ ਜੀ। ਕੀ ਕੰਮ ਕਰਦੇ ਹੋ ਤੁਸੀਂ ਵੈਸੇ? ਉਹ ਮੈਂ ਤਾਂ ਪੁੱਛ ਲਿਆ ਨਾ ਵੀ ਤੁਸੀਂ ਪਹਿਲੀ ਵਾਰੀ ਲਾਈਵ 'ਚ ਆਏ ਹੋ, ਕੋਈ ਗੱਲ ਨਹੀਂ। ਉਹ ਤਾਂ ਵੈਸੇ ਕੀ ਕੰਮ ਕਰਦੇ ਆਪਾਂ? ਆਪਾਂ ਬਹੁਤ ਵਧੀਆ, ਦੇਖੋ ਠੀਕ ਆ ਤਾਂ ਕੰਮ ਕਰੀ ਜਾਂਦੇ ਆ ਨਾ। ਕੋਈ ਗੱਲ ਨਹੀਂ, ਹੋਰ ਸੁਣਾਓ? ਓਕੇ ਜੀ, ਓਕੇ, ਬਾਏ। ਕੋਈ ਗੱਲ ਨਹੀਂ, ਕੋਈ ਚੱਕਰ ਨਹੀਂ ਜੀ, ਨਹੀਂ ਬਤਾਓ। ਆਪਾਂ ਕਿਹੜਾ ਤੁਹਾਨੂੰ ਜ਼ਬਰਦਸਤੀ ਕਹਿੰਦੇ ਵੀ ਤੁਸੀਂ ਬਤਾਓ ਜੀ। ਫਿੱਟ ਵਿਦ ਦੀਪ ਬਾਪੂ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ, welcome ਜੀ ਦੀਪ ਜੀ। ਹੋਰ ਸੁਣਾਓ, ਕਿੱਦਾਂ ਤੁਸੀਂ, ਕੀ ਹਾਲ ਚਾਲ ਨੇ ਤੁਹਾਡੇ? ਤੁਸੀਂ ਵੀ ਪਹਿਲੀ ਵਾਰੀ ਆਏ ਹੋ ਅੱਜ ਲਾਈਵ ਦੇ ਵਿੱਚ? ਨਹੀਂ, ਤੁਸੀਂ ਪਹਿਲਾਂ ਵੀ ਆਉਂਦੇ ਹੋ? ਸੌਰਵ ਸਿੰਘ, ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ। ਕਿੱਥੋਂ ਤੁਸੀਂ? ਆਪਾਂ ਪੰਜਾਬ ਤੋਂ, ਡਿਸਟ੍ਰਿਕਟ ਸੰਗਰੂਰ ਹੈ ਜੀ। ਹੋਰ ਤੁਸੀਂ ਸੁਣਾਓ? ਵਾਹਿਗੁਰੂ ਜੀ, ਵਾਹ ਜੀ ਵਾਹ, ਵਾਹਿਗੁਰੂ ਵਾਹਿਗੁਰੂ। ਸੌਰਵ ਜੀ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਧੰਨ ਭਾਗ, ਤੁਸੀਂ ਸਾਨੂੰ ਰੱਬ ਯਾਦ ਕਰਾਤਾ ਬੈਠੇ ਬੈਠੇ ਨਾ। ਲਓ ਜੀ, ਆਹ ਮਧਾਣੀਆਂ ਹੁਣ ਘੱਟ ਹੀ ਰਹਿ ਗਈਆਂ ਦੁੱਧ ਰਿੜਕਣ ਵਾਲੀਆਂ ਨਾ, ਹੁਣ ਹੈਂਡੀ ਬਲੈਂਡਰ ਚੱਲਦੇ ਆ ਸਾਰੇ, ਇਹ ਗਿਣਤੀ ਦੇ ਰਹਿ ਗਏ ਬਸ ਹੁਣ। ਇਹ ਦੁੱਧ ਰਿੜਕਣ ਵਾਲੀ ਮਧਾਣੀ ਹੈ। ਹੋਰ ਸੁਣਾਓ ਜੀ। ਵਾਹ ਜੀ ਵਾਹ। ਕਬੀਰ ਇਹ ਖਾਲਸਾ ਬਣਾ ਅੰਮ੍ਰਿਤ ਛਕ ਰਾਤਰਾ ਪਾ। ਵਾਹ ਜੀ ਵਾਹ। ਮੈਂ ਘਰਾਚੋਂ ਤੋਂ ਆ ਜੀ। ਵਾਹ ਜੀ ਵਾਹ। ਘਰਾਚੋਂ, ਮਹਿਲਾ ਤੋਂ ਅੱਗੇ ਘਰਾਚੋਂ। ਕੀ ਕੰਮ ਕਰਦੇ ਹੋ? ਕੀ ਕੰਮ ਕਰਦੇ ਜੀ ਆਪਾਂ?
ਭਵਾਨੀਗੜ੍ਹ ਕੋਲ। ਓਕੇ ਓਕੇ, ਜਾਣਦਾ ਜੀ ਮੈਂ। ਆਹ ਦੇਖੋ, ਸਾਡੇ ਹਥਿਆਰ ਇਹ ਨੇ, ਆਪਾਂ ਹਥਿਆਰ ਨਾਲ ਹੀ ਕੰਮ ਕਰਦੇ ਹਾਂ ਸਾਰਾ। ਦੇਖੋ, ਲਾਈਟ ਗਈ ਭੱਜ। ਫੇਰ ਕੀ ਹੋਈ ਵਾਰੀ, ਫੇਰ ਕਿਆ ਹੋ ਜਾਏਗਾ ਭਾਈ? ਨਹੀਂ, ਫੇਰ ਕੀ ਹੋ ਜਾਣਾ? ਮੈਂ ਤਾਂ ਇਹ ਕਹਿਣਾ, ਨਫ਼ਰਤ ਨਾ ਫੈਲਾਓ, ਉਹਦਾ ਕੋਈ ਫਾਇਦਾ ਨਹੀਂ। ਨਫ਼ਰਤ ਫੈਲਾਉਣ ਦਾ ਕੀ ਫਾਇਦਾ? ਸਵਾਦ ਆ ਜਾਵੇਗਾ, ਸਿਰਫ ਸਿੰਘ ਰਹਿਣਗੇ। ਇਹ ਤਾਂ ਉਹ ਗੱਲ ਹੋ ਗਈ, ਕਹਿੰਦਾ ਸਾਰੇ ਮਰ ਜਾਣ ਫਿਰ ਮੈਂ ਇਕੱਲੇ ਹੀ ਰਾਜ ਕਰਾਂ। ਹੈਂ, ਤੇ ਫਿਰ ਐਂ ਦੱਸੋ, ਜਦੋਂ ਸਾਰੇ ਮਰ ਗਏ ਰਾਜ ਕਿੱਥੇ ਕਰੋਗੇ? ਜੇ ਸਾਰੇ ਮਰ ਗਏ ਰਾਜ ਕਿੱਥੇ ਕਰੋਗੇ? ਉਹ ਇੱਦਾਂ ਦੀ ਬੰਦਾ ਸੀ, ਉਹ ਕਹਿੰਦਾ ਕਰੇ ਵੀ ਮੈਂ ਇਕੱਲੇ ਹੀ ਹੋਵਾਂ, ਸਾਰੇ ਮਰ ਜਾਣਾ, ਮੈਂ ਇਕੱਲੇ ਹੀ ਹੋਵਾਂ, ਸਾਰੇ ਮਰ ਜਾਣਾ, ਫਿਰ ਮੈਂ ਰਾਜਾ ਇਕੱਲੇ ਹੀ ਬਣ ਜੂਗਾ। ਰਾਜ ਕਿੱਥੇ ਕਰੋਗੇ? ਪਰਜਾ ਵੀ ਤਾਂ ਚਾਹੀਦੀ ਹੈ ਨਾ। ਬੇਭਾਗ ਰਾਜੇ ਹੁੰਦੇ ਨੇ ਜਿਹੜੇ ਕਹਿੰਦੇ ਨੇ ਵੀ ਅਸੀਂ ਇਕੱਲੇ ਹੋਈਏ, ਪਰਜਾ ਨਾ ਹੋਵੇ, ਉਹ ਤਾਂ ਬੇਭਾਗ ਹੁੰਦੇ ਨੇ। ਰਾਜ ਵੀ ਤਾਂ ਕਿਸੇ ਤੇ ਕਰੋਗੇ। ਸਿੱਖਾਂ ਕੋਲ ਸਿੱਖੀ ਹੈਗੀ ਆ ਕਾਕਾ, ਉਹ ਚ ਨਿਪੁੰਨ ਹੋ ਜਾਣ, ਸਭ ਕੁਝ ਮਿਲ ਜਾਊਗਾ, ਪੂਰੀ ਦੁਨੀਆ ਮਿਲ ਜੂਗੀ। ਤੁਸੀਂ ਇਕੱਲੇ ਭਾਰਤ ਨੂੰ ਪਿੱਟੀ ਜਾਂਦੇ ਹੋ। ਜੇ ਆਪਣੀ ਕਰਨੀ ਤੇ ਸਹੀ ਹੋਣ ਨਾ, ਸਾਰੀ ਦੁਨੀਆ ਮਿਲ ਜੂਗੀ। ਸਿੱਖ ਸਾਰੀ ਦੁਨੀਆ ਲੈ ਸਕਦਾ, ਤੁਸੀਂ ਇਕੱਲੇ ਹਿੰਦੁਸਤਾਨ ਨੂੰ ਪਿੱਟੀ ਜਾਂਦੇ ਹੋ। ਵੈਸੇ ਮੈਂ ਇਸ ਟੌਪਿਕ ਤੇ ਬਹਿਸ ਵੀ ਨਹੀਂ ਕਰਦਾ ਤੁਹਾਡੇ ਨਾਲ। ਲਓ ਨਜ਼ਾਰੇ।
ਇਹ ਵੀ ਕੁਝ ਇਹ ਸਮਝ ਗਏ ਜੀ, ਆਪਾਂ ਕਿਸੇ ਨਾਲ ਬਹਿਸ ਨਹੀਂ ਕਰਦੇ। ਸਿੱਖ ਨੇ ਤਾਂ ਦੁਨੀਆ ਜਿੱਤਣੀ ਸੀ ਦੁਨੀਆ, ਤੁਸੀਂ ਇਕੱਲੇ ਹਿੰਦੁਸਤਾਨ 'ਤੇ ਖੜੇ ਹੋ ਹਜੇ, ਬਹੁਤ ਦੂਰ ਆ ਕਹਾਣੀ। ਬਿਲਕੁਲ ਮੈਂ ਤਾਂ ਐਗਰੀ ਹਾਂ ਵੀ ਸੰਘਰਸ਼ ਤਾਂ ਜਾਰੀ ਹੈ, ਦੇਖੋ ਕਰਦੇ ਰਹੋ, ਹਰ ਇੱਕ ਇਨਸਾਨ ਨੂੰ ਅਧਿਕਾਰ ਆ ਸੰਘਰਸ਼ ਕਰਨ ਦਾ, ਡਿਸਕਸ਼ਨ ਕਰਨ ਦਾ ਵੀ ਅਧਿਕਾਰ ਆ, ਪਰ ਬਹਿਸ ਨਹੀਂ। ਠੀਕ ਆ ਜੀ, ਲੜੋ, ਸੰਘਰਸ਼ ਕਰੋ, ਅੱਗੇ ਵਧੋ। ਪਰ ਇਹ ਤਾਂ ਇਹ ਕਹਿਣਾ ਵੀ ਆਪਾਂ ਇਕੱਲੇ ਰਹਿ ਕੇ ਤਾਂ ਰਾਜ ਕਿੱਥੇ ਕਰਾਂਗੇ? ਰਾਜ ਕਰਨ ਨੂੰ ਵੀ ਸਵਾਦ ਆਉਣਾ ਚਾਹੀਦਾ ਨਾ, ਵੀ ਆਪਾਂ ਰਾਜੇ ਹੋਈਏ ਤੇ ਜਨਤਾ ਵੀ ਤਾਂ ਹੋਣੀ ਚਾਹੀਦੀ ਹੈ। ਸਵਾਦ ਤਾਂ ਫੇਰ ਆਊਗਾ ਪਰਜਾ ਹੋਵੇ। ਹਥਿਆਰ ਵੀ ਖੋਪੜੇ ਵਾਲੇ ਉਹ 'ਚ ਚਾਹੀਦਾ ਹੱਥਾਂ 'ਚ, ਹਨਾ। ਸਾਰੇ ਮਸਲੇ ਹਥਿਆਰ ਨਾਲ ਨਹੀਂ ਹੱਲ ਹੁੰਦੇ। ਕਿੱਥੋਂ ਬਿਲੋਂਗ ਕਰਦੇ ਹੋ ਤੁਸੀਂ? ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ? ਦੱਸਿਓ ਮਾੜਾ ਜਿਹਾ। ਵਾਹਿਗੁਰੂ ਕਿੱਥੇ ਯਾਰ, ਇਹਦੇ ਤੋਂ ਪਾਤੜਾਂ ਤੋਂ। ਮਾਨਕ ਸਾਹਿਬ ਜੀ ਆਇਆਂ ਨੂੰ ਜੀ। ਹੋਰ ਸੁਣਾਓ, ਕੀ ਹਾਲ ਚਾਲ ਨੇ ਤੁਹਾਡੇ? ਸਤਿ ਸ੍ਰੀ ਅਕਾਲ ਜੀ। ਹਾਲ ਚਾਲ ਕਿਰਪਾ ਜੀ, ਬਾਬੇ ਦੀ ਮਿਹਰ ਹੈ। ਹਾਂਜੀ ਹਾਂਜੀ, ਸਾਰੇ ਵਧੀਆ, ਓਕੇ ਦੀ ਰਿਪੋਰਟ ਹੈ ਜੀ। ਤੁਸੀਂ ਦੱਸੋ? ਵਾਹ ਜੀ ਵਾਹ, ਮੈਂ ਹਜੇ ਸੋਚਿਆ ਸੀ ਕਿ ਰਾਮ ਸਿੰਘ ਜੀ ਤਾਂ ਹੁਣ ਗੋਰਿਆਂ ਤੋਂ ਟਰਾਂਸਲੇਸ਼ਨ ਕਰਾਉਂਦੇ ਆ, ਬਸ ਦੇ ਬੰਦੇ ਹੋ ਗਏ।
ਨਹੀਂ, ਆਪਾਂ ਤਾਂ ਦੇਖੋ ਅੱਜ ਵੀ ਗਰੀਸ ਨਾਲ ਹੱਥ ਲਿਬੜੇ ਨੇ, ਹਨਾ ਜੀ। ਵੱਡੇ ਛੋਟੇ ਵਾਲਾ ਤਾਂ ਕੋਈ ਮੈਟਰ ਨਹੀਂ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਫੈਮਿਲੀ ਸਭ ਕਿਰਪਾ ਬਾਬੇ ਦੀ ਮਿਹਰ ਨਾਲ ਚੱਲੀ ਜਾਂਦਾ ਘੋੜਾ ਜੀ। ਲਓ ਜੀ, ਤੁਸੀਂ ਆਏ ਤਾਂ ਲਾਈਟ ਵੀ ਆ ਗਈ ਹੈ ਨਾ। ਪਹਿਲਾਂ ਮੈਂ ਹਨੇਰੇ 'ਚ ਹੀ ਕੰਮ ਕਰੀ ਜਾਂਦਾ ਸੀਗਾ। ਮੈਂ ਕਿਹਾ ਮਧਾਣੀਆਂ ਵੀ ਬਹੁਤ ਘੱਟ ਰਹਿ ਗਈਆਂ ਹੁਣ, ਨਿੱਕੀ ਨਿੱਕੀ ਹੈਂਡੀਆਂ ਜੀ ਆ ਗਈਆਂ, ਉਹਨਾਂ ਨਾਲ ਹੀ ਕੰਮ ਚਲਾਈ ਜਾਂਦੀ ਹੈ ਜਨਤਾ। ਦੁੱਧ ਘਟ ਗਿਆ ਜਦੋਂ। ਹੋਰ ਸੁਣਾਓ ਮਹਾਰਾਜ, ਤੁਸੀਂ ਸਿਹਤਾਂ ਠੀਕ ਨੇ? ਕਿੰਨੇ ਦਿਨਾਂ ਬਾਅਦ ਆਏ ਹੋ ਅੱਜ? ਕਿੰਨੇ ਦਿਨਾਂ ਬਾਅਦ ਆਏ ਹੋ ਅੱਜ? ਚਲੋ ਯਾਰ, ਵੈਸੇ ਗਾਲਾਂ ਨਹੀਂ ਕੱਢਣੀਆਂ ਚਾਹੀਦੀਆਂ, ਠੀਕ ਹੈ ਨਾ। ਕਿਸੇ ਨਾਲ ਆਪਾਂ ਸਹਿਮਤ ਹੋਈਏ ਨਾ ਹੋਈਏ, ਲੋੜ ਨਹੀਂ। ਆਪਾਂ ਆਪਣੀ, ਮੈਂ ਕਹਿੰਦਾ ਵੀ ਆਪਣੇ ਦਿਮਾਗ ਨੂੰ ਗੰਦਾ ਨਾ ਕਰੋ ਕਦੇ ਵੀ। ਬਾਕੀ ਤੁਹਾਡੀ ਮਰਜ਼ੀ ਹੈ ਤੇ ਲੋੜ ਨਹੀਂ ਹੈਗੀ। ਠੀਕ ਆ, ਅਗਲੇ ਦੇ ਵਿਚਾਰ ਹੁੰਦੇ ਨੇ, ਦੁਨੀਆ ਆਉਂਦੀ ਜਾਂਦੀ ਹੈ, ਜਿਵੇਂ ਤੁਸੀਂ ਸਾਰੇ ਤਰ੍ਹਾਂ ਇੱਦਾਂ ਆਪਾਂ ਨਾ ਵੀ ਠੀਕ ਹੈ। ਅਗਲਾ ਜਿੱਦਾਂ ਦਾ ਸੋਚ ਰੱਖਦਾ, ਉੱਦਾਂ ਦੇ ਵਿਚਾਰ ਰੱਖੀ ਜਾਂਦਾ। ਫਿਰ ਵੀ ਗਲਤ ਕਮੈਂਟ ਨਹੀਂ ਕਰਨੇ ਚਾਹੀਦੇ। ਆਪਾਂ ਆਪਣੀ ਜ਼ੁਬਾਨ ਗੰਦੀ ਕਰ ਲੈਂਦੇ ਹਾਂ, ਕੀ ਲੋੜ ਹੈ? ਪਤਾ ਕੀ ਜੀ, ਆਪਾਂ ਆਪਣਾ ਕੰਮ ਮੈਂ ਤਾਂ ਹਰ ਇੱਕ ਨੂੰ ਕਹਿੰਦਾ, ਦੇਖੋ ਮੈਂ ਆਪਣਾ ਕੰਮ ਕਰਦਾ ਤਾਂ ਮੈਨੂੰ ਮਿਹਨਤ ਮਿਲਦੀ ਹੈ, ਸਿੱਧੀ ਜਿਹੀ ਗੱਲ ਆ, ਹਨਾ। ਮੈਨੂੰ ਕਿਸੇ ਨੇ ਕੁਛ ਨਹੀਂ ਦੇਣਾ। ਇਸ ਕਰਕੇ ਹਰ ਬੰਦੇ ਨੂੰ ਆਪਣਾ ਕੰਮ ਕਰਨ, ਕੰਮ 'ਚ ਮਸਤ ਰਹਿਣਾ ਚਾਹੀਦਾ। ਆਪਣਾ ਕੰਮ ਕਰੋ ਬਸ, ਜਿਹੜਾ ਕੋਈ ਕਹਿੰਦਾ ਕਰੀ ਜਾਵੇ, ਜੋ ਜਿਸ ਤੋਂ ਹੁੰਦਾ ਕਰ ਲੇ। ਹਾਂ, ਆਪਾਂ ਆਪਣੇ ਕੰਮ 'ਚ ਮਸਤ ਰਹੋ, ਆਪਾਂ ਆਪਣਾ ਦਿਮਾਗ ਕਿਉਂ ਖਰਾਬ ਕਰੀਏ, ਕਿਉਂ ਗੰਦਾ ਕਰੀਏ ਨਾ। ਹੁਣ ਮੇਰੇ ਕੋਲੇ ਹਰ ਕਿਸਮ ਦਾ ਬੰਦਾ ਆਉਂਦਾ, ਹਨਾ। ਮੇਰੇ ਕੋਲੇ ਹਿੰਦੂ, ਮੁਸਲਮਾਨ, ਸਿੱਖ, ਈਸਾਈ ਸਾਰੇ ਆਉਂਦੇ ਆ। ਮੈਨੂੰ ਸਾਰਿਆਂ ਦਾ ਮਾਣ ਸਤਿਕਾਰ ਕਰਨਾ, ਮੇਰੇ ਵਾਸਤੇ ਗਾਹਕ ਹੈ, ਮੈਂ ਉਹਦਾ ਟੈਗ ਨਹੀਂ ਦੇਖਦਾ ਵੀ ਉਹ ਕੌਣ ਹੈ, ਠੀਕ ਆ ਜੀ। ਚਾਹੇ ਕੋਈ ਜਟਾਧਾਰੀ ਆ ਜੇ, ਚਾਹੇ ਕੋਈ ਬੋਦੀ ਵਾਲਾ ਆ ਜੇ, ਹਨਾ, ਚਾਹੇ ਗਾਤਰੇ ਵਾਲਾ ਆ ਜੇ, ਆਪਾਂ ਕੰਮ ਤੱਕ ਮਤਲਬ ਰੱਖਿਆ। ਉਹ ਬੱਲੇ ਬੱਲੇ ਉਸਤਾਦ ਜੀ, ਕੀ ਹਾਲ ਆ ਕੋਬਰੇ? ਠੀਕ ਹੋ? ਆਪਾਂ ਵਧੀਆ, ਕਿਰਪਾ। ਦੇਖੋ ਆਪਾਂ ਬਹੁਤ ਵਧੀਆ, ਬਹੁਤ ਵਧੀਆ। ਤੁਸੀਂ ਦੱਸੋ, ਕਿੰਨੇ ਦਿਨਾਂ ਬਾਅਦ ਅੱਜ ਐਂਟਰੀ ਪਾਈ ਹੈ? ਕਿਹੜੀ ਬਿੱਲ ਚ ਵੜ ਗਿਆ ਸੀ ਕੋਬਰਾ?
ਚਲੋ ਗੁੱਡੇ ਚਾਹੀਦਾ। ਕੰਮ ਕਾਰ ਦਾ ਕੀ ਹਾਲ ਹੈ? ਮੈਂ ਤੇ ਅੱਜ ਮਸ਼ੀਨ ਖੋਲੀ ਆ ਯਾਰ, ਬਹੁਤ ਬੁਰਾ ਹਾਲ ਸੀਗਾ। ਇਹ ਮੈਂ ਲਾਈਵ ਦਿਖਾਉਣਾ ਸੀ ਅੱਜ। ਆਹ ਪਈ ਹੈ, ਦਿਖਾਵਾਂ? ਆ ਵੇ, ਬਹੁਤ ਬੁਰਾ ਹਾਲ ਸੀ ਇਹਦਾ। ਚੂਹਿਆਂ ਨੇ ਇੰਨਾ ਗੰਦ ਪਾਇਆ ਸੀ ਯਾਰ, ਸਾਡੇ ਗੱਲ ਤੇ ਨਾਸ ਮਾਰਿਆ ਪਿਆ ਸੀਗਾ। ਉਸਤਾਦ ਜੀ ਸੌਰੀ, ਇੱਥੇ ਸ਼ੋਰ ਬਹੁਤ ਹੋਈ ਜਾਂਦਾ। ਓਕੇ ਓਕੇ, ਮੇਰੇ ਕੋਲੇ ਸ਼ੋਰ ਹੋਈ ਜਾਂਦਾ ਮੇਰੇ ਵਾਲੇ ਪਾਸਿਓਂ? ਨਹੀਂ, ਮੈਂ ਇੱਧਰ ਧਰ ਲੈਣਾ ਕੈਮਰਾ। ਹੁਣ ਵੀ ਸ਼ੋਰ ਹੁੰਦਾ? ਅੱਛਾ, ਤੁਹਾਡੇ ਕੋਲ, ਮੇਰੇ ਕੋਲ ਤਾਂ ਠੀਕ ਹੈ। ਮੇਰੇ ਕੋਲ ਤਾਂ ਠੀਕ ਹੈ। ਮੈਂ ਕਿਹਾ ਇੱਧਰੋਂ ਤਾਂ ਨਹੀਂ ਸ਼ੋਰ ਆਉਂਦਾ? ਕੰਨ ਨਾਲ ਲਾ ਕੇ ਸੁਣਨੀ ਪੈਂਦੀ ਹੈ ਗੱਲ ਤੁਹਾਡੀ। ਓਕੇ ਓਕੇ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਹੋਰ ਸੁਣਾ, ਕਾਰੋਬਾਰ ਕਿਵੇਂ ਚੱਲਦਾ? ਕਿੱਥੇ ਬੈਠਾ ਇੰਨੇ ਸ਼ੋਰ 'ਚ? ਖੜਕ ਇੱਥੇ ਰੌਲਾ ਤਾਂ ਮੇਰੇ ਕੋਲ ਹੀ ਪੈਂਦਾ, ਮੋਟਰਸਾਈਕਲ ਬਹੁਤ ਲੰਘਦੇ ਗਲੀ 'ਚੋਂ। ਹੋਰ ਬਹੁਤ ਵਧੀਆ। ਮੌਸਮ ਚੇਂਜ ਹੋ ਗਿਆ ਨਾ, ਮੌਸਮ ਚੇਂਜ ਹੋ ਗਿਆ। ਹਾਂ, ਚੜ੍ਹਦੀ ਕਲਾ, ਬਾਬੇ ਦੀ ਕਿਰਪਾ ਜਮਾ। ਆ ਬੈਠਿਆ ਤੁਹਾਡੇ ਸਾਹਮਣੇ ਦੇਖੋ। ਹਨਾ, ਮੈਂ ਤਾਂ ਇੱਧਰ ਰੱਖਦਾ ਸੀ, ਮੈਂ ਕਿਹਾ ਤੇ ਮੇਰੇ ਕੋਲ ਹੀ ਸ਼ੋਰ ਹੁੰਦਾ ਨਾ। ਠੰਡ ਬਹੁਤ ਪੈਣੀ ਆ, ਕੋਈ ਗੱਲ ਨਹੀਂ, ਆਉਣ ਤੋਂ ਠੰਡ ਨਹੀਂ ਪੈਣਾ। ਮੌਸਮ ਹੈ, ਮੌਸਮ ਦੇ ਰੰਗ ਦੇਖਣੇ ਚਾਹੀਦੇ ਨੇ। ਕੋਈ ਚੱਕਰ ਨਹੀਂ, ਉਹਦੇ ਨਾਲ ਨਿਬੜਾਂਗੇ ਆਪਾਂ। ਇਹ ਤਾਂ ਹਰ ਵਾਰੀ ਹੁੰਦਾ ਹੈ, ਹਨਾ? ਤੁਸੀਂ ਰਿਲੈਕਸ ਹੋ ਕੇ ਬੈਠੋ। ਮਾਂ ਬਹਿ ਰਿਹਾ, ਇੱਕ ਮਿੰਟ, ਮੈਂ ਆਹ ਚੱਕਦਾ ਮੂਹਰੋਂ, ਪਹਿਲਾਂ ਫਿੱਟ ਕਰਕੇ ਰੱਖਿਆ ਇਹਨੂੰ। ਇਹ ਕਸਟਮਰ ਦਾ ਸਮਾਨ ਲੈ ਕੇ ਜਾਊਗਾ ਨਾਲੇ। ਲਓ ਜੀ, ਹੁਣ ਆਪਾਂ ਰਿਲੈਕਸ ਹੈਗੇ ਆ। ਹੋਰ ਸੁਣਾਓ ਨਵੀਂ ਤਾਜੀ। ਮੈਂ ਵਿੰਡੋ 'ਚ ਬੈਠਾ, ਮੇਰੇ ਕੋਲ ਵਿੰਡੋ ਹੀ ਨਹੀਂ ਹੈਗੀ। ਨਹੀਂ, ਮੈਂ ਤਾਂ ਗੇਟ 'ਚ ਬੈਠਾ। ਲਾਈਟ ਪੈਂਦੀ ਹੈ ਮੂਹਰੋਂ ਆ ਦੇਖੋ।
ਲਾਈਟ ਪੈਂਦੀ ਹੈ। ਇੱਧਰ ਬਲਬ ਲੱਗਿਆ ਅੱਗੇ, ਟਿਊਬ, ਸੌਰੀ। ਹੁਣ ਠੀਕ ਹੈ। ਇਹ ਮੂਹਰੇ ਲਾਈਟ ਪੈਂਦੀ ਹੈ ਇਹਦੇ ਕੈਮਰੇ ਦੇ। ਚਾਹ ਪੱਤੀ ਤੇ ਸ਼ੂਗਰ ਹੋਣਾ, ਆਪਾਂ ਚਾਹ ਪੀਵਾਂਗੇ ਚੋਰੀ ਚੋਰੀ। ਨਹੀਂ, ਮੈਂ ਤਾਂ ਰਿਲੈਕਸ ਹੀ ਬੈਠਾ, ਚੋਰੀਓਂ ਚਾਹ ਨਹੀਂ ਪੀਂਦੇ ਭਰਾਵਾ ਆਪਾਂ। ਮੈਂ ਤਾਂ ਕੰਮ ਵੀ ਚੋਰੀ ਨਹੀਂ ਕਰਦਾ, ਸਰੇਆਮ ਕਰ ਰਿਹਾ, ਦੇਖੋ ਤੁਹਾਡੇ ਸਾਹਮਣੇ, ਹਨਾ? ਚੋਰੀ ਕਾਹਦੇ ਵਾਸਤੇ ਪੀਣੀ ਹੈ ਬਾਈ? ਆਪਾਂ ਨੂੰ ਦੇਣਾ ਕੀ ਇਹਦਾ ਕੁਛ? ਚੋਰੀਓਂ ਕਿਉਂ ਪੀਵਾਂਗੇ? ਚੋਰੀ ਦਾ ਆਪਾਂ ਪੀਵਾਂਗੇ, ਪੱਕੀ ਗੱਲ ਹੈ। ਆ ਜਾ ਫਿਰ, ਆ ਜਾ ਫਿਰ। ਮੈਂ ਕਿਹਾ ਨਹੀਂ, ਮੇਰਾ ਨਹੀਂ ਹਲੇ ਹੋਇਆ, ਮੇਰਾ ਤਾਂ ਹਜੇ ਚੱਲ ਰਿਹਾ। ਆਪਣਾ ਤਾਂ ਹਜੇ ਚੱਲੀ ਜਾਂਦਾ ਭਾਈ। ਤੁਸੀਂ ਲਾਈਟ ਨੂੰ ਕਿਉਂ ਨਹੀਂ ਲੇਟ ਹੋ ਜਾਂਦਾ? ਮੈਨੂੰ ਇੱਕ ਕਾਲ ਆ ਜਾਂਦੀ ਹੈ ਡੇਲੀ, ਮੈਨੂੰ ਸੁਣਨੀ ਪੈਂਦੀ ਹੈ ਉਹ ਅੱਧਾ ਪੌਣਾ।